ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਤੁਹਾਨੂੰ ਅੱਜ ਦਾ ਕਾਰਨਾਮਾ ਦਿਖਾਉਣੇ ਆਪਾਂ। ਦੇਖੋ ਚੋਬਰੋ, ਇੱਕ ਸੱਪ ਨੂੰ ਦੇਦਾ ਅੱਧ ਆਪਾਂ ਨੇ ਅੱਜ ਆ ਪਿਆਗਾ। ਹੁਣ ਆਪਾਂ ਸੀਡੀਐਲ ਨੂੰ ਬੁਲਾਉਣੇ ਆ, ਉਹ ਚੱਕੂ ਇਹਨੂੰ। ਦੇਖੋ ਉਹ ਪਿਆ, ਨਾਗ ਬਹੁਤ ਵੱਡਾ। ਇਹ ਦਿਖਾ ਦਈਏ ਮਾੜਾ ਜ਼ੂਮ ਕਰਕੇ। ਆ ਪਿਆ, ਪੂਰਾ ਡਬਲ ਆ ਬਈ। ਸੀੜੀ ਚੱਕ ਲਿਆ ਓਏ, ਆ ਪਿਆ। ਕਣ ਜੋ ਬਈ ਗੇਅਰ ਕੱਢ ਦੀ ਕਿਤੇ ਵੱਢਿਆ ਗਿਆ ਪਿਆ। ਗਲ ਤਾਂ ਕਾਹਨੂੰ ਆ, ਸਾਰੀ ਪਿਆਗਾ। ਕਿੱਥੇ? ਦੇਖੋ, ਉਹ ਦੇਖੋ ਸੱਪ ਕਿਵੇਂ ਕਿੱਥੇ ਪਿਆਗਾ। ਆ ਪਿਆ ਉਹ ਅੱਧਾ
ਮੂੰਹ ਜਿਹਾ ਕਿੱਥੇ ਆ?
ਮੂੰਹ ਜਿਹਾ ਤਾਂ ਹੋ ਪਿਆ।
ਮੂੰਹ ਪਿਆ ਗਾ ਉੱਧਰ।
ਹਾਂ
ਮੈਂ ਭੈਣ ਦਾ ਮੂੰਹ ਜਿਹਾ ਮੈਨੂੰ ਮਾਰ ਕੇ।
ਦੇਖੋ ਮਿੱਤਰੋ, ਡਰੀ ਜਾਂਦਾ ਚੋਬਰ। ਮੈਂ ਤਾਂ ਮੇਰੇ ਟਰੈਕਟਰ ਤੇ ਚੜ ਜਾ, ਮੈਨੂੰ ਪੂਛ ਦੀ ਕਿ ਮੈਂ ਤਾਂ ਲੱਤਾਂ ਤਾਂ ਚੱਕ ਲੇਵਾਂਗੇ, ਤਾਂ ਨਾ ਚੜ ਜੇ। ਡਾਂਗ ਵੀ ਨਹੀਂ ਹੈਗੀ ਆਪਣੇ ਲਵੇ ਯਾਰ।
ਮੂੰਹ ਜਿਹਾ ਹੈਗਾ ਉੱਥੇ।
ਆ ਮੂੰਹ ਹੀ ਆ ਉਹਦੇ, ਉਹ ਸਾਹਮਣੇ ਪੈਣਾ ਮੂੰਹ ਹੀ ਆ ਉਹ। ਆ ਤਾਂ ਪੂਛ ਆ, ਚੱਕ ਲੈ ਓਏ।
ਮੈਂ ਕੀ ਕਰਨੀ ਹੈ?
ਹੈਂ, ਜਿਉਂਦਾ ਤਾਂ ਨਹੀਂ ਹੈਗਾ।
ਬੜਾ ਡਬਲ ਸੀ ਨਾ ਓਏ।
ਬੜਾ ਡਬਲ ਦੀ ਆ। ਡਾਂਗ ਲਿਆ ਜਾ ਕੇ ਆਪਾਂ ਪਰਾਂ ਚੱਕਾਂਗੇ ਇਹਨੂੰ, ਵਿੱਚ ਆ ਜੂ ਇਹ ਬੰਦਾ।
ਮਰ ਗਿਆ ਬਸ ਤਾਂ। ਬਸ ਲਪੇਟ ਦੇ ਹੁਣ। ਕਿਵੇਂ ਆਊਗਾ? ਪਰਲੇ ਪਾਸੇ ਮੁੜੇਗਾ।
ਉਹ ਤਾਂ ਠੀਕ ਹੈ, ਮੈਂ ਕਾਹਨੂੰ ਕਿਸੇ ਦੇ ਹੱਥ ਲੱਗ ਜਾਂਦੇ ਨੇ ਇਹ।
ਓਏ ਇਹਦਾ ਹੁਣ ਕੋਈ ਇਲਾਜ ਨਹੀਂ ਹੈਗਾ।
ਅੱਗ ਲਾਵਾਂਗੇ ਇਹਨੂੰ
ਲਪੇਟ ਦੇ ਲਪੇਟ। ਇਹਦਾ ਕਾਲ ਘੂਕਦਾ ਸੀ।
ਪੂਰਾ। ਕਾਲ ਘੂਕਦਾ ਸੀ ਨਾ, ਸੀੜੀ ਵਾਲਾ ਦੱਸ ਰਿਹਾ ਤਾਂ ਕਾਲ ਘੂਕ ਸੀਗਾ। ਕਾਲ ਯਾਰ ਹੁਣ ਕੀ ਕਰੀਏ, ਘੂਕੀ ਜਾਂਦੇ ਨੇ। ਕਾਤਲ ਮੈਂ ਇਹ ਜਾਣ ਕੇ ਕਰਿਆ ਮਿੱਤਰੋ, ਆਪਣਾ ਕਤੂਰਾ ਮਰ ਗਿਆ ਸੀ ਉਹਦੇ ਕਰਕੇ ਗੁੱਸੇ 'ਚ, ਹਨਾ। ਚੱਲ ਦੁਬਾਰੇ ਚਲਾਉਣੇ ਆਪਾਂ ਝੋਟੇ ਨੂੰ। ਲੋ ਮਿੱਤਰੋ, ਜੀ ਪੂਰੀ ਪਿਓ ਕੋਲ ਜਾਂਦਾ ਹੈਗਾ।
ਹੈਗੀ ਇਹਦੇ ਮੂੰਹ ਚ।
ਫਤਿਹ ਸਵੇਰੇ ਸਵੇਰੇ ਚੱਕ ਲਿਆ ਝਾੜ ਕੇ। ਸੀੜੀ ਵਾਲ ਨੂੰ ਆਪਣੇ ਉਹ ਲੈਣ ਭੇਜੇ ਦੀ, ਡਾਂਗ ਲਿਆਊ ਪਤਾ ਹੀ ਨਾ। ਪਤਾ ਸੀੜੀ ਇਹ ਕਾ ਫਿਰਦਾ ਓਏ, ਡਰ ਗਿਆ। ਚੱਲ ਲਵੇਟ ਇਹਨੂੰ ਯਾਰ, ਸਿਰ ਤੇ ਤਾਂ ਮਾਰਾ। ਹਾਂ ਸੀ ਹਾਂ ਸੀ ਹਾਂ ਸੀ, ਜਮਾ ਸਹੀ ਮਾਰਿਆ। ਮਰ ਗਿਆ, ਚੱਕ ਇਹਨੂੰ ਹੁਣ ਪਰਾਂ ਪੁਰਾਣਾ ਕਰਦੀ ਭੈਣ ਦੇ ਮਾਮਿਆ। ਬਾਬਾ ਡਬਲ ਦੀ ਭੈਣ ਦਾ ਯਾਰ। ਇੱਕ ਪੀਸ ਇਹਦਾ ਉੱਥੇ ਵੀ, ਉਹ ਵੀ ਚੱਕ ਲਿਆ।
ਉਹ ਚੱਕ ਕੇ ਲਿਆਉਣਾ ਪਊ ਵੀ।
ਮੈਂ ਹੀ ਕਹਿਣਾ, ਮੈਂ ਕਈ ਵਾਰ ਕਿਸੇ ਦੇ ਹੱਥ ਲੱਗ ਜਾਂਦਾ ਨਾ ਯਾਰ, ਕਾਹਨੂੰ ਕਿਸੇ ਦਾ ਨੁਕਸਾਨ ਕਰਨਾ ਯਾਰ।
ਆਪਾਂ ਜਿੰਨਾ ਫਾਇਦਾ ਹੋ ਚੱਕੇ ਉਹਨਾਂ ਕਰੋ ਯਾਰ। ਗਾਹਾਂ ਇਹਦੀ ਕਿਸਮਤ ਦੀ, ਇਹਨੇ ਆਪਣੇ ਹੱਥੀਂ ਮਰਨਾ ਸੀਗਾ। ਚੱਲ ਮਰ ਗਿਆ, ਕਤਲ ਹੋ ਗਿਆ ਬਈ ਸਵੇਰੇ ਸਵੇਰੇ ਇੱਕ ਹਨਾ ਓਏ ਸੀੜੀ।
ਆਹ ਸੋਟੀ ਜਿਹੀ ਉੱਤੇ ਹੀ ਰੱਖੀ ਤੁਹਾਡੇ ਰੈਂਟ ਦੇ।
ਹੈਂ ਮੈਂ ਵਧੀਆ ਰੱਖੂਗਾ, ਕੀ ਪਤਾ ਕਿੱਥੇ ਕੀ ਜਾਣਾ ਟੱਕਰ ਜੇ। ਉਹ ਗਾਹਾਂ ਟਰੈਕਟਰ ਦੇ ਟਾਇਰ ਲਵੇਗਾ ਇੱਕ ਪੀਸ, ਉਹ ਤਾਂ ਨਹੀਂ ਰੰਗ ਮਾਰਦਾ ਹੋਣਾ।
ਉਹ ਤਾਂ ਨਹੀਂ ਮਾਰਦਾ, ਗੱਲ ਕਰਾਂ ਐ ਦੇਖ ਕਿੱਥੇ ਸੀ।
ਚੱਲ ਚੱਲ ਮੈਂ ਦੱਸ ਭੈਣ ਦੀ ਲੱਕੜ ਇੱਕ ਇੱਕ ਟੋਟਾ ਹੋਰ ਹੈ, ਉਹ ਕਿੱਥੋਂ ਭਾਲੀ ਹੁਣ।
ਇੱਕ ਹੋਰ ਵੀ ਹੈ।
ਚਲੇ ਤਾਂ ਇੱਥੇ ਆ ਗਿਆ ਉਹ। ਕੱਟ- ਇਹ ਵੀ ਉਹ ਇਹ ਚ ਵੀ ਸਾਨ ਹੈ ਨਾ ਓਏ।
ਸਾਹ ਚੱਲੀ ਜਾਂਦੇ ਨੇ ਇਹ 'ਚ ਵੀ ਭੈਣ ਚੋਦ। ਹੋਰ
ਇਹਨੂੰ ਚੱਕ ਲੈ, ਹੱਥ ਨਾਲ ਚੱਕ ਲੈ ਯਾਰ।
ਹਾਂ, ਇਹ ਕਿਹੋ ਜਿਹਾ ਹੱਥ ਨਾਲ ਭੈਣ ਦਾ ਯਾਰ। ਇੱਕ ਹੋਰ ਆ, ਉਹ ਕਿੱਧਰ ਗਿਆ?
ਕੱਪੜਾ ਦੇ ਨਾ, ਕੱਪੜੇ ਨਾਲ ਚੱਕ ਲੈ ਤਾਂ ਇਹਦਾ ਮੂੰਹ ਜਿਹਾ ਆਹ ਲੱਗ ਜੂ ਖੂਨ ਜਾ।
ਹੋਰ
ਐਂ ਲੈ ਚੱਲਣਾ, ਘੜੀਸ ਕੇ ਮਾਰਿਆ ਕਰ ਉੱਥੇ ਚੱਕ ਕੇ। ਇਹ ਚ ਵੀ ਸਾਹ ਨੇ ਪੈਂਦੇ ਆ ਮਾਮੇ ਜੇ ਨਾਲੇ ਵੱਢਿਆ ਪਿਆ ਹੈਗਾ। ਉਹ ਐ ਨਹੀਂ ਸੀੜੀ ਐ ਪੂਛ ਜੀ ਤਾਂ ਹੁਣ ਮੈਂ ਹੁਣ ਕਿਹੜਾ, ਮੈਨੂੰ ਪੂਛ ਹੀ ਦਿਖੀ ਦੀ।
ਦੂਜੀ ਪੂਛ ਜੀ ਦੇਖਦੀ ਯਾਰ ਕਿੱਥੇ ਆ।
ਹਾਂ ਲੈ ਚਲਾ, ਮੈਨੂੰ ਪੂਛ ਹੀ ਦਿਖੀ ਦੀ ਕੰਜੇ ਦਾ।
ਪੂਛ ਵੀ ਇਹਦੀ ਇੱਥੇ ਹੋਊ ਫਿਰ ਕਿਤੇ।
ਹੁਣ ਪੂਛ ਕਿਵੇਂ ਥੇਵਾਂਗੇ ਹੈਗਾ, ਮਤਲਬ ਕਿ ਚੱਲ ਉਹ ਵੀ ਗਿੱਠ ਦਾ ਹੂ ਹੈ ਇਦੂ ਬਾਅਦ ਚ ਹਨਾ, ਗਿੱਠ ਦਾ ਹੋਰ ਹੋਊ ਬਈ। ਬਹੁਤ ਡਬਲ ਸੱਪ ਸੀਗਾ। ਲਓ ਵੀ ਚੋਬਰੋ, ਬੰਦਾ ਪਹੁੰਚਿਆ ਆਪਣੇ ਲਈ ਸਪੈਸ਼ਲ ਠੰਡਾ ਲੈ ਕੇ। ਦੇਖੋ ਯਾਰ ਬੇਲੀ ਇਹ ਨੇ ਭੱਜੇ ਤੇ ਆਉਂਦੇ ਨੇ। ਆ ਬੱਕਰਾ ਚੱਕੋ ਇੱਕ ਬਣਾਵਾਂਗੇ ਹਨਾ। ਸੀਟੀ ਬੱਕਰੀਆਂ ਰੱਖ ਗਈਆਂ ਜੋ ਬੰਨੇ ਹੋਗਾ, ਸ਼ੌਂਕੀ ਬੰਦਾ ਇਹ ਵੀ। ਬਲੌਗ ਦੇਖਦਾ ਨਾ ਆਪਣੇ, ਬਲੌਗ ਬਲੌਗ ਦੇਖਦਾ ਨਾ ਮੈਂ, ਵੀਡੀਓ ਦੇਖਦਾ ਨਾ ਆਪਣੀਆਂ।
ਨਾ ਯਾਰ,
ਤੈਨੂੰ ਐਡ ਤੈਨੂੰ ਐਡ ਕਰਦੇ ਆ ਫਿਰ, ਦੇਖਿਆ ਤੇਰੀ ਵੀਡੀਓ ਆ ਗਈ। ਠੰਡਾ ਪਾ ਕੇ ਦੇ ਦਿਓ ਇਹਨੂੰ, ਆਈ ਜਾ ਪਾ ਕੇ
ਨਾ ਠੰਡਾ ਦਾ ਬਸ ਮੈਂ ਚਾਹ ਪੀ ਕੇ ਹਟਿਆ ਸੀ।
ਪੀ ਲਾ ਥੋੜੀ ਜੀ। ਹੈਂ
ਥੋੜਾ ਜਿਹਾ ਚਾਹ ਪੀ ਕੇ ਹਟਿਆ ਜੋ ਜੀ ਮੈਂ ਉਹ ਤੈਨੂੰ ਪੁੱਛ ਕੇ ਗਿਆ ਵਾਂ।
ਅੱਛਾ ਠੀਕ ਹੈ ਠੀਕ ਹੈ। ਤੇਰਾ ਫਿਰ ਆਉਣੇ ਦਰ ਲਵੇ ਹੱਥਾਂ ਨੂੰ, ਹੱਥ ਦਾ ਟਾਈਮ ਇਹਦੇ ਕਿ ਨਹੀਂ ਕਰਨਾ, ਹੱਥ ਦੀ ਪਾਰਟੀ ਇਹਦੇ ਕਿ ਨਹੀਂ ਉੱਪਰ ਕਿ ਨਹੀਂ। ਇਹ ਤੋਂ ਪਹਿਲਾਂ ਪਹਿਲਾਂ ਆਪਾਂ ਇੱਧਰ ਆਏ।
ਚੰਗਾ ਓਏ।
ਚੰਗਾ ਬਾਈ, ਲਾਈਏ ਜੱਟ ਦੁਬਾਰੇ। ਚਲੋ ਮਿੱਤਰੋ, ਮਿਲਦੇ ਆਪਾਂ, ਕਰਚੇ ਕੁਰਚੇ ਵੱਢ ਲਈਏ, ਦਿਖਾਉਣੇ ਆ ਬ్రో। ਬੰਦੇ ਆਏ ਹੋਏ ਨੇ ਗਿਆਨੀ ਹੋਰੀ। ਹਾਂ ਗਿਆਨੀ ਮੂਸੇ ਵਾਲਾ ਯਾਰ, ਉਹ ਦੇਖੋ ਇਹਨੂੰ ਮੂਸੇ ਵਾਲਾ ਹੈ ਨਾ।
ਮੂਸੇ ਵਾਲਾ, ਮੂਸੇ ਵਾਲਾ।
ਤੇ ਹੁਣ ਸੀਟੀ ਯਾਰ ਦੇ ਵੜਦੇ ਆ ਕਰਚੇ। ਵੀਡੀਓ ਆਪਾਂ ਘੱਟ ਹੀ ਬਣਾਉਣੇ ਹੈਗੇ, ਟਾਈਮ ਹੀ ਨਹੀਂ ਹੈਗਾ, ਖਿੱਚਵਾ ਟਾਈਮ ਹਨਾ।
ਹੋਰ
ਆ ਤੜਕੇ ਦੇ ਬੈਠੇ ਹੋਗੇ, ਹੱਥ ਹੋ ਗਿਆ। ਦੇਖੋ ਮਿੱਤਰੋ ਕਹੀ ਹਾਲਤ ਦੇਖੋ ਕਹੀ ਹੋਈ।
ਸੱਤ ਕਰੇ ਸੱਤ ਕਰੇ ਉਹ ਕਰੂੰਗਾ।
ਉਹ ਖੜੇ ਨੇ ਜੋਬੇ ਦੇਖੋ ਦੋ। ਚਲੋ ਮਿੱਤਰੋ, ਵੜਦੀ ਕਰਚੇ ਹੁਣ ਚਲਾਉਣੇ ਆਗੇ ਠੰਡੇ ਠੰਡੇ।
ਚਲਾ ਦੇ ਤਰੇਲ ਪੈ ਜੂ।